ਆ ਸ਼ਾਬਾ, ਮਾਰ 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 ਮਾਰ, ਸ਼ਰਮ ਕਰ ਲਾ। ਆਮ ਪਾਰਟੀ ਸਰਕਾਰ ਵੇਖ ਲਓ ਜੀ, ਆਮ ਪਾਰਟੀ ਸਰਕਾਰ, ਮੌਜੂਦਾ ਸਰਪੰਚ ਵੇਖ ਲਓ ਆਮ ਪਾਰਟੀ ਦਾ, ਹਰਪ੍ਰੀਤ ਸਿੰਘ ਸੰਧੂ ਵੇਖ ਲਓ। ਰੋਕ ਆ ਜਾ, ਆ ਜਾ ਹੁਣ। ਆ ਵੇਖ ਲਓ, ਸੈਕਟਰੀ ਦਾ ਬੈਗ ਖੋ ਕੇ ਭੱਜ ਗਿਆ, ਐਨਓਸੀ ਵਾਲਾ ਬੈਗ ਖੋਲ ਕੇ ਭੱਜ ਗਿਆ। ਇਹਨੇ ਫਾਇਰ ਕੀਤਾ ਭੈਣ ਚੋਦ ਨੇ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੋਕਾਂ ਨੂੰ ਨਾ ਕਾਗਜ਼ ਦੇਣ ਵਾਲਾ ਬੀਡੀਓ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਰੋਬਨ ਸੈਕਟਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਰੋਬਨ ਸੈਕਟਰੀ ਦਾ ਬੇੜਾ ਹੀ ਗਰਕਾ ਬੇੜਾ ਹੀ ਗਰਕ, ਬੇੜਾ ਹੀ ਗਰਕ। ਸ਼ਹਿਰੇ ਬੀਡੀਓ ਦਾ ਬੇੜਾ ਹੀ ਗਰਕਾ ਬੇੜਾ ਹੀ ਗਰਕ, ਬੇੜਾ ਹੀ ਗਰਕ। ਸ਼ਹਿਰੇ ਬੀਡੀਓ ਦਾ ਬੇੜਾ ਹੀ ਗਰਕਾ ਬੇੜਾ ਹੀ ਗਰਕ, ਬੇੜਾ ਹੀ ਗਰਕ। ਸਾਥੀਓ, ਆਪਾਂ ਅੱਜ ਨੌਸ਼ਹਿਰਾ ਪੰਨੂਆਂ ਬਲਾਕ ਘੇਰ ਕੇ ਬੈਠੇ ਆ। ਜਿਹੜਾ ਲੋਕਤੰਤਰ ਦਾ ਕਹਿ ਕੇ ਸਰਕਾਰ ਆਈ ਵੀ ਲੋਕਤੰਤਰ ਨੂੰ ਬਹਾਲ ਕਰਨਾ, ਅੱਜ ਉਸੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ। ਅੱਗੇ ਵੀ ਆਪਾਂ ਇੱਕ ਦਿਨ ਧਰਨਾ ਲਾਇਆ ਸੀ। ਇੱਥੇ ਇੱਕ ਰੋਬਨ ਸੈਕਟਰੀ ਆ ਜਿਹੜਾ ਸਤਾਧਰ ਸਰਕਾਰ ਦੇ ਆਪ ਕੱਟਦਾ, ਘਰੀਂ ਜਾ ਕੇ ਦੇ ਕੇ ਆਉਂਦਾ ਕਾਗਜ਼ ਤੇ ਇੱਥੋਂ ਭੱਜਿਆ ਆਇਆ ਆ। ਦਫ਼ਤਰ ਸਰਕਾਰ ਦੀਆਂ ਹਦਾਇਤਾਂ ਆ, ਚੋਣ ਕਮਿਸ਼ਨ ਦੀਆਂ ਹਦਾਇਤਾਂ ਆ ਵੀ ਦਫ਼ਤਰ ਖੁੱਲੇ ਰਹਿਣਗੇ। ਇਹਨਾਂ ਦਾ ਬੇੜਾ ਗਰਕ ਗਿਆ ਇਸ ਜ਼ਿਲ੍ਹੇ 'ਚ। ਡੀਸੀ ਤਾਈਂ ਅਸੀਂ ਕਹਿੰਦੇ ਆ, ਅਸੀਂ ਡੀਸੀ ਵਿਕਾਸ ਨੂੰ ਮਿਲ ਕੇ ਆਏ ਆ, ਉਹਨੇ ਸਾਨੂੰ ਘੱਲਤਾ ਡੀਡੀਪੀਓ ਕੋ। ਡੀਡੀਪੀਓ ਕਹਿੰਦਾ ਬੀਡੀਓ ਬੈਠਾ ਆ। ਆ ਤੁਸੀਂ ਆ ਚੱਲਣ ਡਿਆ ਕੈਮਰਾ, ਇਹ ਚ ਵੇਖ ਲਓ ਵੀ ਬੀਡੀਓ ਬੈਠਾ ਆ। ਬੀਡੀਓ ਦਾ ਬੇੜਾ ਗਰਕ ਹੋ ਜੇ ਨਹੀਂ, ਪਰ ਅਸੀਂ ਚੈਲੰਜ ਕਰਦੇ ਹਾਂ ਸਰਕਾਰ ਨੂੰ ਤੇ ਇਸ ਪ੍ਰਸ਼ਾਸਨ ਨੂੰ ਵੀ ਉਦੋਂ ਅਸੀਂ ਬ੍ਰਹਮਪੁਰੇ ਦੀ ਸਰਕਾਰ ਵੀ ਵੇਖੀ ਸੀ ਤੇ ਬੀਡੀਓ ਕੰਧ ਟੱਪ ਕੇ ਭੱਜ ਗਈ ਸੀ, ਤੇ ਅਸੀਂ ਆਪਣੇ ਚੌਂ ਪਿੰਡਾਂ ਪਿੰਡਾਂ ਦੇ ਜਿੰਨੇ ਸਾਥੀ ਸਾਥੀ ਸੀ, ਕਾਗਜ਼ ਅਸੀਂ ਸਹੀ ਕਰਾਏ ਸੀ ਤੇ ਉੱਥੇ ਇਲੈਕਸ਼ਨਾਂ ਹੋਈਆਂ ਸੀ, ਤੇ ਹੁਣ ਵੀ ਅਸੀਂ ਇਲੈਕਸ਼ਨ ਕਰਵਾਵਾਂਗੇ, ਇਹ ਕਾਗਜ਼ ਵੀ ਲਵਾਂਗੇ। ਇਹ ਬੀਡੀਓ ਭੱਜੇ ਕਿੱਥੇ ਭੱਜਣਾ ਇਹਨੇ, ਇਹਦੇ ਗਲ 'ਚ ਰੱਸਾ ਪਾ ਕੇ ਲਿਆਵਾਂਗੇ ਇੱਥੇ ਤੇ ਨਾਲ ਹੀ ਉਸ ਸੈਕਟਰੀ ਨੂੰ ਲਿਆਵਾਂਗੇ। ਅਸੀਂ ਇਹਨਾਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਇੱਥੇ ਸੀਆਈਡੀ ਵਾਲੇ ਬੈਠੇ ਆ, ਸਾਡੇ ਐਸਐਚਓ ਸਾਹਿਬ ਵੀ ਬੈਠੇ ਆ। ਅਸੀਂ ਇਹ ਇੱਕ ਗਿਣਤੀ ਵੱਧਦੀ ਜਾਣੀ ਧਰਨੇ ਦੀ, ਇੱਥੇ ਕੋਈ ਰੋਡ ਜਾਮ ਹੁੰਦਾ, ਕੋਈ ਧਰਨਾ ਹੋਰ ਬੰਨੇ ਨੂੰ ਜਾਂਦਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ, ਇੱਥੋਂ ਦੇ ਡੀਸੀ ਦੀ ਜ਼ਿੰਮੇਵਾਰੀ ਹੋਊਗੀ, ਜਿਹਦਾ ਇਸ ਜ਼ਿਲ੍ਹੇ ਦਾ ਮਾਲਕ ਆ, ਜਿਹਨੇ ਇਸ ਚੋਣ ਪ੍ਰਕਿਰਿਆ ਨੂੰ ਸਹੀ ਕਰਨਾ। ਪਰ ਕਿਸੇ ਇੱਕ ਵੇਖੋ, ਏਡੀਸੀ ਹੋਵੇ ਤੇ ਉਹਦੇ ਆਖੇ ਇੱਕ ਸੈਕਟਰੀ ਨਾ ਲੱਗੇ। ਨੇਰ ਪਾਤਾ ਇਹ ਸਰਕਾਰ ਨੇ। ਹੋਰ ਤੇ ਇੱਥੇ ਗੱਲਾਂ ਹੁੰਦੀਆਂ ਹੀ ਹੁੰਦੀਆਂ ਸੀ, ਲੁੱਟਾਂ ਖੋਹਾਂ ਹੁੰਦੀਆਂ ਸੀ, ਇੱਥੇ ਨਸ਼ੇ ਵਿਕਦੇ ਸੀ। ਆ ਦਿਨ ਦੀਵੀਂ ਡਾਕੇ ਮਾਰਨ ਵਾਲੀ ਗੱਲ ਆ। ਉਧਰ ਚੋਣ ਪ੍ਰਕਿਰਿਆ ਦਾ ਐਲਾਨ ਕੀਤਾ ਆ, ਲੋਕੀ ਕਾਗਜ਼ ਲੈਣ ਬਲਾਕ ਦੇ ਵਿੱਚ ਆਉਂਦੇ ਆ ਤੇ ਬਲਾਕ 'ਚ ਕੋਈ ਅਧਿਕਾਰੀ ਨਹੀਂ। ਬੀਡੀਓ ਦੇ ਜਿੰਦਰਾ ਵਜਾਇਆ ਅ, ਦਫ਼ਤਰ ਨੂੰ, ਸੈਕਟਰੀ ਇੱਥੋਂ ਭਗੌੜਾ। ਤਨਖਾਹ ਸਾਡੇ ਜੇਬਾਂ 'ਚ ਇਹਨਾਂ ਨੂੰ ਜਾਂਦੀ ਆ, ਟੈਕਸ ਸਾਨੂੰ ਲੱਗਦਾ, ਤਨਖਾਹ ਲੈਂਦੇ ਆ। ਕੰਮ ਕਿਹਨਾਂ ਲਈ ਕਰਦੇ ਆ? ਉਹਨਾਂ ਚੋਰਾਂ ਲਈ। ਐਮਐਲਏ ਜਿਹੜੇ ਚੋਰੀਆਂ ਕਰਨ ਡਏ ਆ, ਲੋਕਾਂ ਦਾ ਰੇਤਾ ਖਾ ਗਏ ਆ, ਲੋਕਾਂ ਦਾ ਬਜਰੀ ਖਾ ਗਏ ਆ, ਉਹਨਾਂ ਲਈ ਕੰਮ ਕਰਦੇ ਆ। ਇਹ ਸਰਕਾਰ ਦਾ ਮਨਸਾ ਇਹ ਆ ਵੀ ਅਸੀਂ ਵਿਰੋਧੀ ਧਿਰ ਦਾ ਬਣਨ ਹੀ ਕੋਈ ਨਹੀਂ ਦੇਣਾ ਤੇ ਕਿਸੇ ਨੂੰ ਕਾਗਜ਼ ਨਹੀਂ ਦੇਣੇ ਤੇ ਅਸੀਂ ਸਰਪੰਚ ਬਣਾ ਦੇਣੇ ਆ। ਪਰ ਇਹਨਾਂ ਦਾ ਭੁਲੇਖਾ ਜਿਹੜਾ ਲੋਕ ਕੱਢ ਦੇਣਗੇ। ਇਹ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਕਿੱਥੇ ਇਲੈਕਸ਼ਨਾਂ ਕਰਾਉਣੀਆਂ? ਲੋਕ ਤੁਹਾਨੂੰ ਪਿੰਡਾਂ 'ਚ, ਜੇ ਇਹ ਗੱਲ ਹੋਈ ਤੇ ਪਿੰਡਾਂ 'ਚ ਘੇਰ ਘੇਰ ਕੇ ਤੁਹਾਡੇ ਗਲਾਂ 'ਚ ਹਾਰ ਛਿੱਤਰਾਂ ਦੇ ਪਾਉਣਗੇ। ਇਹ ਤੁਸੀਂ ਵੇਖ ਲਓ ਵੀ ਲੋਕਤੰਤਰ ਦਾ ਘਾਣ ਕਰਕੇ ਵੇਖ ਲਿਓ ਵੀ ਕਿਤਨਾ ਤੁਹਾਡੇ ਨਾਲ ਕੀ ਹੁੰਦੀ ਆ। ਇਹ ਲੋਕਾਂ 'ਚ ਹੀ ਆਉਣਾ ਤੁਸੀਂ। ਜੇ ਉਦੋਂ ਬੀਜੇਪੀ ਵਾਲਿਆਂ ਦੇ ਪਾਥੀਆਂ ਵੱਜਦੀਆਂ ਸੀ, ਤੁਹਾਡੇ ਵੀ ਵੱਜਣਗੀਆਂ। ਅੱਜ ਦੋ ਦਿਨ ਦੂਰ ਨਹੀਂ ਗਏ, ਥੋੜਾ ਚਿਰ ਹੀ ਆ, ਤੁਹਾਨੂੰ ਲੋਕਾਂ 'ਚ ਫੇਰ ਆਉਣਾ ਪੈਣਾ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਇਹ ਧਰਤੀ ਜਿਹੜੀ ਆ, ਆਪਣੀ ਧਰਤੀ ਤਰਨਤਾਰਨ ਦੀ ਆ ਜਾਂ ਪੰਜਾਬ ਦੀ ਧਰਤੀ ਆ, ਇਹ ਯੋਧਿਆਂ ਦੀ ਧਰਤੀ ਆ। ਇਹਨਾਂ ਬਾਬਰ ਵਰਗੇ ਵੀ ਵੇਖੇ ਆ, ਇਹ ਬਾਬਰ ਨਾਲੋਂ ਘੱਟ ਨਹੀਂ। ਇਹਨਾਂ ਦਾ ਤਗੜੇ ਹੋ ਕੇ ਮੁਕਾਬਲਾ ਕਰੋ, ਘਰਾਂ 'ਚ ਨਾ ਬਹੋ, ਘੇਰ ਲਓ ਬਲਾਕ ਆਪਣੇ, ਜਿੱਥੇ ਤੁਹਾਨੂੰ ਇਹ ਅਫਸਰ ਆ ਉੱਥੇ ਘੇਰ ਕੇ ਇਹਨਾਂ ਕੋ ਆਪਣਾ ਹੱਕ ਰਹੋ। ਆਪਾਂ ਆਪਣਾ ਹੱਕ ਲੈਣ ਜਾਣਦੇ ਆ, ਇਸ ਕਰਕੇ ਤੁਹਾਨੂੰ ਅਪੀਲ ਕਰਦੇ ਹਾਂ, ਜਿੱਥੇ ਸਾਡੀ ਲੋੜ ਆ, ਅਸੀਂ ਆਪਣੀ ਜਥੇਬੰਦੀਆਂ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ, ਦਿਹਾਤੀ ਮਜ਼ਦੂਰ ਸਭਾ ਵੱਲੋਂ, ਇਸਤੀ ਇਸਤਰੀ ਮੋਰਚੇ ਵੱਲੋਂ ਅਸੀਂ ਤੁਹਾਡੇ ਨਾਲ ਆ। ਜਿੱਥੇ ਵੀ ਧਰਨਾ ਲਾਉਣ ਦੀ ਲੋੜ ਪਈ, ਧਰਨਾ ਲਾਵਾਂਗੇ। ਜਿੱਥੇ ਕਾਗਜ਼ ਨਹੀਂ ਮਿਲਦੇ, ਸਾਡੇ ਸਾਥੀਆਂ ਦੇ ਤੁਹਾਡੇ ਕੋਲ ਨੰਬਰ ਹੈਗੇ ਆ, ਉੱਥੇ ਫੋਨ ਲਾਓ। ਚੋਹਲੇ ਵੀ ਹੋਣ ਡਈ ਸੀ ਗੱਲ ਉਹਨਾਂ ਨਾਲ ਵੀ, ਉੱਥੇ ਵੀ ਮੈਂ ਕਿਹਾ ਸਰਪੰਚ ਜੀ ਤਗੜੇ ਹੋ ਜਾਓ, ਅਸੀਂ ਇੱਧਰ ਵੀ ਆਪਣੇ ਬੰਦਿਆਂ ਨੂੰ ਤੁਸੀਂ ਕਰੋ ਪ੍ਰੋਗਰਾਮ ਬਣਾਓ, ਇੱਧਰ ਵੀ ਸਾਡੇ ਸਾਥੀ ਚੋਹਲੇ ਬਲਾਕ 'ਚ ਵੀ ਆ ਜਾਣਗੇ। ਇਹ ਜਿਹੜੇ ਆ ਇਹਨਾਂ ਨੇ ਧੱਕੇਸ਼ਾਹੀਆਂ, ਇਹਦਾ ਆਪਾਂ ਤਗੜੇ ਹੋ ਕੇ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਨਾਰੇ।
ਨੌਸ਼ਹਿਰਾ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਸ਼ਹਿਰੇ ਬੀਡੀਓ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਨੌਸ਼ਹਿਰੇ ਬੀਡੀਓ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ। ਲੋਕਾਂ ਨੂੰ ਨਾ ਕਾਗਜ਼ ਦੇਣ ਵਾਲੇ ਬੀਡੀਓ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ। ਨੌਸ਼ਹਿਰੇ ਬੀਡੀਓ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਲਕਾ ਖਡੂਰ ਸਾਹਿਬ ਦੇ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਲਾਲਜੀਤ ਭੁੱਲਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਆਮ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦਾ ਘਾਣ ਕਰਨ ਵਾਲੀ ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ਼ਹਿਰੇ ਬੀਡੀਓ ਦਾ ਬੇੜਾ ਹੀ ਗਰਕਾ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸ਼ਹਿਰੇ ਬੀਡੀਓ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਆਮ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖਡੂਰ ਸਾਹਿਬ ਦਾ ਐਮਐਲਏ ਮਨਜਿੰਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਮਐਲਏ ਮਨਜਿੰਦਰ ਦਾ ਬੇੜਾ ਹੀ ਗਰਕਾ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਐਮਐਲਏ ਮਨਜਿੰਦਰ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ।
ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਐਮਐਲਏ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਮਨਜਿੰਦਰ ਐਮਐਲਏ ਦਾ ਬੇੜਾ ਹੀ ਗਰਕਾ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਪੰਚਾਇਤ ਦੀ ਇਲੈਕਸ਼ਨ 'ਚ ਧੱਕੇਸ਼ਾਹੀਆਂ ਕਰਾਉਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਲਈ, ਸ਼ਹੀਦ ਭਗਤ ਸਿੰਘ ਦੀ ਦਫ਼ਤਰ 'ਚ ਫੋਟੋ ਲਾ ਲਈ। ਇਹ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਜੀ, ਉਹ ਸ਼ਹੀਦ ਭਗਤ ਸਿੰਘ ਦੀ ਗੱਲ ਤੇ ਇੱਕ ਤੇ ਵੀ ਕਿਤੇ ਵਿਚਾਰ ਕਰ ਲੈਨੋ। ਉਹ ਜਿਨ੍ਹਾਂ ਨੇ ਫਾਂਸੀ ਦੇ ਰੱਸੇ।